ਹਾਂਜੀ ਭਾਜੀ, ਇੱਥੇ ਅੱਜ ਤੁਸੀਂ ਇੱਥੇ ਪਰਫਾਰਮੈਂਸ ਕੀਤੀ, ਅੱਜ ਫਿਰੋਜ਼ਪੁਰ ਡਿਸਟ੍ਰਿਕਟ 'ਚ ਆਏ ਹੋ, ਮੇਰੇ ਖਿਆਲ 'ਚ ਪਹਿਲੀ ਵਾਰ ਆਏ ਹੋ ਤੁਸੀਂ।
ਹਾਂਜੀ,
ਜੀ ਆਇਆਂ ਨੂੰ ਤੁਹਾਨੂੰ ਜੀ। ਔਰ ਕੀ ਕਹਿਣਾ ਚਾਹੋਗੇ, ਇਹੋ ਜਿਹੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ, ਖਾਸ ਤੌਰ ਤੇ ਤੁਹਾਡੇ ਵਰਗੇ ਜਿਹੜੇ ਸੰਜੀਦਾ ਕਲਾਕਾਰ ਹੈਗੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੇ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਆਮ ਤੌਰ ਤੇ ਕੀ ਦੇਖਿਆ ਜਾਂਦਾ ਹੈ, ਇਹਨਾਂ ਜਿਹੜੀਆਂ ਅ, ਜ- ਇਹੋ ਜਿਹੀਆਂ ਥਾਵਾਂ ਤੇ ਬੜੇ ਹੋਰ ਤਰ੍ਹਾਂ ਦੇ ਕਲਾਕਾਰ ਆਉਂਦੇ ਆ, ਲੇਕਿਨ ਮੈਨੂੰ ਬਹੁਤ ਮਾਣ ਹੈ ਕਿ ਤੁਸੀਂ ਇੱਥੇ ਆਏ। ਕੀ ਕਹਿਣਾ ਚਾਹੋਗੇ ਜੀ?
ਦਿਲੋਂ ਧੰਨਵਾਦ ਜੀ ਸਾਰੇ ਪੰਜਾਬੀਆਂ ਦਾ ਤੇ ਸਾਰੇ ਫਿਰੋਜ਼ਪੁਰ ਏਰੀਆ ਦਾ। ਮੈਂ ਫਿਰੋਜ਼ਪੁਰ 'ਚ ਬਹੁਤ ਵਾਰੀ ਆ ਚੁੱਕਿਆ, ਬਹੁਤ ਮੇਲਾ ਲਾਇਆ ਇੱਧਰ।
ਅੱਛਾ, ਠੀਕ ਹੈ ਜੀ,
ਇੱਧਰੋਂ ਫਿਰ ਆਪਾਂ ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਹਨਾ, ਤਕਰੀਬਨ ਸਾਰਾ ਪੰਜਾਬ ਹੀ, ਭਾਰਤ ਹੀ ਲਾ ਲਓ, ਹਨਾ, ਮੈਂ ਬਹੁਤ ਪੰਜਾਬੀ ਪਸੰਦ ਕਰਦੇ ਆ ਤੇ ਮੈਨੂੰ ਬਹੁਤ ਵਧੀਆ ਲੱਗਾ ਆਣ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਸਲ 'ਚ ਪਿੰਡ ਹੋਣੇ ਇਦਾਂ ਦੇ ਚਾਹੀਦੇ ਨੇ।
ਹੂੰ
ਪਿੰਡ ਵਾਲਿਆਂ ਨੇ ਬੜੀ ਰੂਹ ਨਾਲ ਸੁਣਿਆ, ਸਾਰੇ ਇਲਾਕੇ ਨੇ।
ਹੂੰ। ਹੂੰ
ਤੇ ਆਪਣੇ ਪੰਜਾਬੀ ਹੋਣੇ ਇਦਾਂ ਦੇ ਚਾਹੀਦੇ ਕਿ ਜਿਹੜੇ ਲੋਕ ਤੱਥ, ਲੋਕ ਗੀਤ, ਲੋਕ ਥਾਵਾਂ ਨੂੰ, ਲੋਕ ਤੱਥਾਂ ਨੂੰ ਇਹ ਪਿਆਰ ਕਰਨ, ਸਾਡੇ ਬਜ਼ੁਰਗਾਂ ਦੀਆਂ ਗੱਲਾਂ ਨੂੰ।
ਹੂੰ। ਹੂੰ ਹੂੰ। ਹੂੰ ਹਾਂ।
ਗਾਇਕੀ ਤਾਂ ਅਸਲ 'ਚ ਇਹੋ ਆ, ਬਾਕੀ ਸਮਾਂ ਹੁਣ ਬਦਲ ਰਿਹਾ ਆ।
ਅੱਛਾ ਜੀ, ਠੀਕ ਹੈ ਜੀ।
ਵੇਖੋ ਲੋਕ ਕਿੰਨਾ ਚਿਰ ਸਾਂਭ ਕੇ ਰੱਖਦੇ ਆ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ।
ਹੂੰ ਕੁਝ ਸ਼ੇਰੋ ਸ਼ਾਇਰੀ ਇੱਕ ਮਿੰਟ ਜਿਸ ਜਿਸ ਹਾਂ, ਥੋੜਾ ਜਿਹਾ ਬਸ ਇੱਕ ਤੱਥ ਕੋਈ,
ਹਾਂਜੀ
ਆਉਣ ਵਾਲੇ ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ,
ਹਾਂ, ਕੋਈ ਸੰਦੇਸ਼ ਜਾਂ ਕੋਈ ਤੱਥ।
ਹਾਂਜੀ।
ਜਿਹੜੇ ਨਸ਼ਿਆਂ ਦੇ ਨਾਲ ਮਤਲਬ ਵੀ ਨਸ਼ਿਆਂ 'ਚ ਲੱਗ ਚੁੱਕੇ ਆ, ਵੀ ਉਹਨਾਂ ਨੂੰ ਸੱਭਿਆਚਾਰ ਨਾਲ ਜੋੜਨ ਬਾਰੇ ਗੱਲਬਾਤ ਸੁਣੋ
ਨਸ਼ੇ ਨਸ਼ਿਆਂ ਨੂੰ ਇਹ ਸਾਨੂੰ ਆਪ ਹੀ ਰੋਕਣਾ ਪੈਣਾ। ਜੇ ਅਸੀਂ ਇੰਤਜ਼ਾਰ ਕਰੀਏ ਕੋਈ ਲੀਡਰ ਆਵੇ ਤੇ ਜਾਂ ਕੋਈ ਅਵਤਾਰ ਧਾਰੇ ਕੋਈ, ਉਹ ਨਹੀਂ ਹੋਣਾ।
ਹਾਂਜੀ, ਹਾਂ
ਜੀ ਸਰ।
ਹਾਂ
ਇਹ ਸਾਨੂੰ ਆਪ ਘਰਾਂ ਤੋਂ ਸ਼ੁਰੂਆਤ ਕਰਨੀ ਪੈਣੀ ਆ।
ਹਾਂਜੀ ਹਾਂਜੀ
ਹੂੰ
ਤੇ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ ਗੀਤ
ਹਾਂਜੀ
ਕੁਝ ਸ਼ਬਦ ਦੋ ਲਾਈਨਾਂ ਦੱਸ ਦਿਓ।
ਦੀਆਂ। ਹੋ ਰੱਬਾ ਔਲਾਦ ਨਾ ਕਿਸੇ ਦੀ ਮਾੜੀ ਨਿਕਲ ਆਵੇ, ਉਹ ਬਣੀ ਪੀੜ੍ਹੀਆਂ ਤੋਂ ਇੱਜ਼ਤ ਪਲਾਂ ਚ ਰੋਲਦੇ। ਓਏ ਬੰਦਾ ਦੋਗਲਾ ਨੀ ਟਾਹਣੀਆਂ ਦੇ ਵਿੱਚ ਚਾਹੀਦਾ, ਓਏ ਜਿਹੜਾ ਵੈਰੀਆਂ ਦੇ ਕੋਲ ਜਾ ਕੇ ਭੇਤ ਖੋਲਦੇ। ਉਹ ਕਦੇ ਡੁੱਲਿਆ ਜ਼ਮੀਨ ਉੱਤੇ ਕੰਮ ਨਹੀਂ ਆਉਂਦਾ, ਉਹ ਡੋਲੂ ਵਿੱਚ ਮੂੰਹ ਪਾ ਕੇ ਬਿੱਲੀ ਦੁੱਧ ਡੋਲਦੇ। ਰਾਜ ਕਿੰਨੇ ਵੀ ਬੰਦੇ ਦੇ ਦਿਲ ਵਿੱਚ ਲੁਕੇ ਹੋਣ, ਪੈਗ ਚਾਰ ਕਲਵਾ ਦੇ ਸਭ ਸੱਚ ਬੋਲਦੇ।
ਹੂੰ
ਠੀਕ ਹੈ ਜੀ।
ਧੰਨਵਾਦ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭਾਈ ਤੁਹਾਨੂੰ, thank thank.